ਸਤਿਨਾਮ ਵਾਹਿਗੁਰੂ। ਸਤਿਨਾਮ
ਵਾਹਿਗੁਰੂ। ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੋਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ ਵਾਂ। ਸੋ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵਾਂ ਵਲੋਗ ਲੈ ਕੇ। ਸੋ ਅੱਜ ਹੈਗਾ 9 ਤਰੀਕ, 9 ਤਰੀਕ, ਹਾਂ 9 ਤਰੀਕ ਆ। ਤੇ ਅੱਜ ਕਾਕੂ ਦਾ 13ਵਾਂ, ਮਤਲਬ 13 ਦਿਨ ਹੁੰਦੇ ਜਦੋਂ, ਉਦੋਂ Amrit ਛਕਾਈ ਦਾ ਹੁੰਦਾ ਵਾ ਕਾਕੂ ਨੂੰ ਤੇ Sarv ਨੂੰ।
13 ਤੋਂ ਦੇਖੀ ਜਾਂਦਾ ਵੀ ਛਕਾ ਦਈਦਾ ਹੁਣ ਤਾਂ।
13 ਤੋਂ ਵੀ ਛਕਾ ਦਈਦਾ, 21 ਤੋਂ ਵੀ ਛਕਾ ਦਈਦਾ।
ਥੋੜਾ ਵਿਆਹ ਲੱਗ ਗਿਆ ਫਿਰ ਹੁਣ।
ਹਾਂ ਕੁਛ ਹਾਂ, ਨਹੀਂ 13 ਤੋਂ ਆਪ ਵੈਸੇ ਆਪਾਂ 13 ਤੋਂ ਛਕਾਉਂਦੇ ਹੁੰਦੇ ਪਹਿਲਾਂ ਕਿ ਨਹੀਂ?
ਨਹੀਂ, ਤੇ ਮੈਂ ਕੀ ਦਾ ਛਕਾਇਆ ਸੀ।
ਅੱਛਾ, ਕਈ ਛਕਾ ਦਿੰਦੇ 13 ਤੋਂ, ਫਿਰ ਵਿਆਹ ਵੀ ਆ ਨਾ ਲਾਗੇ, ਫਿਰ 21 ਤੋਂ ਫਿਰ ਨੇੜੇ ਚੱਲ ਜਾਣਾ ਜਮੇ ਵਿਆਹ ਦੇ, ਤਾਂ ਕਰਕੇ। ਸੋ ਅੱਜ ਕਾਕੂ ਨੂੰ ਛਕਾਵਾਂਗੇ Amrit ਨਾਲੇ Sarv ਨੂੰ। ਤੇ ਟਾਈਮ 10 ਕੁ ਵਜੇ ਦਾ ਰੱਖਿਆ ਵਾ। ਹੁਣ ਰੋਟੀ ਪਾਣੀ ਦਾ ਸਟਾਰਟ ਕਰਨ ਲੱਗੇ ਆ ਦੀਦੀ ਹੁਣੀ, ਤੇ ਉਸ ਤੋਂ ਬਾਅਦ ਬਾਬਾ ਜੀ ਆਉਣਗੇ 10 ਕੁ ਵਜੇ, ਤੇ ਫਿਰ ਨਹਾ ਧੋ ਕੇ ਫਿਰ Amrit ਛਕਾਵਾਂਗੇ। ਸੋ ਸਾਰਿਆਂ ਨੇ ਸਾਰਾ ਵਲੋਗ ਐਂਡ ਤੇ ਦੇਖਣਾ, ਵਧੀਆ ਹੋਣ ਵਾਲਾ ਵਲੋਗ। ਤੇ ਦੇਖੋ ਫਿਰ ਆਪਾਂ ਪਹਿਲੀ ਵਾਰ Amrit ਛਕਾਉਣ ਲੱਗੇ ਆ ਕਾਕੂ ਨੂੰ,
ਆਪਦੇ ਨਾਲ ਦਾ ਬਣਾਉਣ ਲੱਗਿਆ।
ਆਪਦੇ ਨਾਲ ਦਾ ਬਣਾਉਣ ਲੱਗੇ ਆ।
ਬਣੀ ਆ ਚਿੰਤੀ ਪਾ ਲਾ ਭਾਈ ਦੇ ਦਿੰਦਾ ਉਹ।
ਹਾਂ, ਇੱਥੇ ਕੋਈ ਨਹੀਂ ਬਣਾਉਣਾ। ਪਤਾਸੇ ਲੈ ਜੀ ਪਤਾਸੇ।
ਹੈਂ? ਹਾਂ ਲੈ ਲੈ,
ਪਤਾਸੇ ਤਾਂ ਲਿਆਂਦੇ, ਪਤਾਸੇ ਸਾਰਾ ਸਮਾਨ ਲਿਆਂਦਾ ਸੀ ਇਹ ਤਾਂ। ਪੰਜੀਰੀ ਵੀ ਅੱਜ ਬਣਾਉਣੀ ਕਿ
ਦੇਖ ਲਾਂਗੇ।
ਕੱਲ੍ਹ ਨੂੰ ਬਣਾ ਲਿਓ?
ਹੈਂ, ਟਾਈਮ ਹੋਊਗਾ ਬਣਾ ਲਾਂਗੇ।
ਕੱਲ੍ਹ ਨੂੰ ਟਾਈਮ ਨੂੰ ਕੀ ਆ?
ਫਿਰ ਕੀ ਉਹਦਾ ਅੱਡ ਬਣਾਂਗੇ।
ਟਾਈਮ ਨਾਲ ਕੀ, ਟਾਈਮ ਨੂੰ ਕੀ ਆ?
ਟਾਈਮ ਹੈ ਕਿ ਕਿਤੇ ਕੱਪੜੇ ਬਣਾਉਣੇ ਹੀ ਜਾਣਾ, ਦੀਦੀ ਆਈ ਹੋਈ, ਚੱਲ ਭੂਆ ਦੇ ਬਣਾ ਦੇਵਾਂਗੇ ਕੱਲ ਨੂੰ।
ਕਿੱਦਣ ਜਾਣਾ? ਜਾਣਾ ਕੱਲ੍ਹ ਨੂੰ?
ਤੇ ਬਣਾ ਲਾਂਗੇ, ਕਿਸੇ ਦਿਨ ਤਾਂ ਬਣਾਉਣੀ ਆ।
ਬਣਾਉਣੇ ਆ, ਬਣਾਉਣਾ ਤਾਂ ਹੈ ਹੀ ਆ।
ਕਮਲ ਆਈ ਹੋਈ, ਮੈਂ ਕਿਹਾ ਚੱਲ ਬਣਾ ਲਿਆਵਾਂਗੇ ਚੱਲ ਹੁਣ।
ਬਣਾ ਲਾ ਕੱਪੜੇ ਤਾਂ ਬਣਾਉਣੇ ਹੀ ਆ।
ਮਨਵੈਰ ਵੀ ਆਇਆ।
ਨਾ ਮੋਬਾਈਲ ਤਾਂ 12 13 ਤਰੀਕ ਨੂੰ ਵਿਹਲਾ ਹੋ ਉਹਨੇ ਦੁਪਹਿਰ ਨੂੰ ਚੱਲ
12 13 ਨੂੰ ਆਊਗਾ ਵੀਰੇ ਦਾ।
ਫੇਰ ਹੁਣ
ਜਾਣਾ, ਦੁਪਹਿਰ ਨੂੰ ਚੱਲ ਜਾਣਾ ਉਹਨੇ।
ਆਈ ਕੀ ਕਿਹਾ?
ਆ ਮਸਾਲਾ ਹੀ ਹੈ ਨਾ।
ਹਾਂ ਹਾਂ
ਪਤਾ ਨੀ ਕਿੰਨੇ ਵਜੇ ਜਾਣਾ, ਤਿਆਰੀ ਹੋਣੀ ਮੈਨੂੰ ਲੱਗਦੀ ਉਹ ਉੱਠ ਖਲਿਆ 5 ਵਜੇ ਆਇਆ ਤੜਕੇ, ਉੱਠ ਲਿਆ।
ਅੱਛਾ,
ਮੈਂ ਦੇਗ ਫੜਾਉਣ ਲੱਗੀ ਸੀ, ਉੱਧਰ ਹੋਇਆ ਸੀ।
ਹਾਂ, ਹਾਰਨ ਹੋਇਆ ਸੀਗਾ ਗੱਡੀ ਦਾ,
ਹੁਣ ਬਣਨ ਲੱਗੇ ਸਾਡੇ ਚੌਲ,
ਤੇ ਇਹਨੂੰ ਮੈਂ ਕਿਹਾ ਮੈਂ ਕੜਾਈ
ਰੰਗ ਵਾਲੇ।
ਰੰਗ ਵਾਲੇ ਚੌਲ।
ਹਾਂ ਹਾਂ,
ਰੱਖੀ ਆ, ਮੈਂ ਕਿਹਾ ਤੁਹਾਨੂੰ ਬੂਹਾ ਖੋਲ ਕੇ
ਮੈਂ ਖੇਤ ਜਾਇਆ ਵਾ ਕਰਾਣੇ।
ਜਾਏ, ਉਹ ਹਜੇ ਕਿਹੜਾ ਬਾਬਾ ਆ ਗਿਆ। ਨਹਾਤੇ ਤਾਂ ਹੋਏ ਆ।
ਜਾਇਓ, ਟਾਈਮ ਪਿਆ ਹੀ ਆ। ਆ ਕੇ ਸੁੱਤਾ ਵੇਖ,
ਲੈ ਸਾਡੇ Nawab ਨੇ ਨਵੇਂ ਕੱਪੜੇ ਪਾਏ ਅੱਜ।
ਟਾਈ ਵਾਲੇ,
ਓਏ ਟੀੜੀ ਟੀੜੀ,
ਟਾਈ ਵਾਲੇ ਪਾਏ ਅਗਲੇ ਨੇ, ਟਾਈ ਲਾਈ ਆ।
ਟਾਈ ਵਾਲੇ ਪਾਏ ਆ, ਟਾਈ ਲਾਈ ਦੇਖ, ਸੁੱਤਾ ਪਿਆ।
ਧੁੱਪੇ ਵਧੀਆ, ਮੈਂ ਕਿਹਾ ਚੱਲ ਧੁੱਪ ਲਵਾ ਲਾਂ ਥੋੜੀ।
ਲਓ ਜੀ, ਦੋਵੇਂ ਨੇ ਹੋ ਗਏ ਤਿਆਰ। ਦੇਖ ਸਾਡੇ ਕਾਕੂ ਵੀ ਹੋ ਗਏ ਤਿਆਰ, Sarv ਵੀ ਹੋ ਗਈ
ਅੰਦਰ ਦੇਖ,
ਤੇ ਮੈਂ ਤਾਂ ਹੋਈ ਤਿਆਰ। ਹੈਂ,
ਅੰਦਰ ਤਿਆਰੀ ਹੋਈ ਜਾਂਦੀ।
ਅੰਦਰ ਹੋਈ ਜਾਂਦੀ ਤਿਆਰੀ ਹੋ ਗਈ। ਇਹ ਤਾਂ ਫੱਟੇ ਚੱਕੇ ਫਿਰਦੇ।
ਐ ਵੀ ਕਿੱਥੇ ਫੜੀ ਚਾਦਰ?
ਹਾਂ, ਤੂੰ ਤਾਂ ਸਾਫ਼ ਦੇ ਦੇ ਚਾਦਰ, ਜਿਹੜੀ ਮਰਜ਼ੀ ਦੇ ਦੇ।
ਲਓ ਜੀ, ਹੁਣ ਉਸ ਪੇਟੀ ਚ ਤਾਂ ਹੈਗੀਆਂ, ਹੁਣ ਮੇਰੇ ਕੋਲ ਉਸ ਪੇਟੀ ਚ ਹੋਰ ਸਮਾਨ
ਬਾਬਾ ਨੇ ਕਿਰਪਾਨ ਕੱਢ ਲੈਣੀ ਹੈ।
ਤੜਕੇ 5 ਵਜੇ ਆਇਆ, ਹੁਣ ਨਹਾਉਣ ਲੱਗਾ ਮੈਂ ਤਾਂ।
ਹੈਂ, ਕੱਢ ਦੇ, ਕੱਢ ਦੇ।
ਕੋਈ ਨਹੀਂ, ਐਡੀ ਕੀ ਕਾਹਲੀ ਆ।
ਕਹਿੰਦੇ ਸੀ ਚਾਰ।
ਅੱਧਾ ਹੋਰ ਲੈਣ।
ਹਾਂ, ਸਹੀ ਹੈ।
ਟੱਕਰੀ ਨਾ ਵੜ ਜਾਏ ਸਾਡੇ ਅੰਦਰ।
ਬੂਹੇ ਲਾ ਦੋ, ਬਾਹਰ ਹੀ ਲਾ ਦੇਣੀ।
ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਜੀ। ਅਰਦਾਸ ਇਨ ਮਾੜਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਕੇ ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ ਜੋਦੜੀ ਪ੍ਰਾਰਥਨਾ ਮਹਾਰਾਜ ਜੀ। ਆਪ ਜੀ ਦੇ ਦਰ ਘਰ ਦੇ ਸੇਵਕ ਸਰਦਾਰ ਲਵਪ੍ਰੀਤ ਸਿੰਘ ਜੀ, ਆਪ ਜੀ ਕੇ ਸੇਵਕ ਪਰਿਵਾਰ ਨੂੰ ਮਹਾਰਾਜ ਜੀ ਪੁੱਤਰ ਦੀ ਦਾਤ ਬਖਸ਼ਿਸ਼ ਹੋਈ ਹੈ। ਆਪ ਜੀ ਕੇ ਸੇਵਕ ਪਰਿਵਾਰ ਇਸ ਟਾਈਮ ਪੁੱਤਰ ਨੂੰ ਮਹਾਰਾਜ ਜੀ ਅੰਮ੍ਰਿਤ ਬਾਟਾ ਛਕਾਉਣ ਲੱਗੇ ਹਨ। ਮਹਾਰਾਜ ਜੀ, ਆਪ ਜੀ ਦਿਓ ਆਗਿਆ, ਪੁੱਤਰ ਨੂੰ ਅੰਮ੍ਰਿਤ ਬਾਟਾ ਛਕਾਉਣ ਦੀ ਆਗਿਆ ਬਖਸ਼ਿਸ਼ ਕਰੋ। ਪੁੱਤਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਬੱਚੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ। ਇਸ ਟਾਈਮ ਆਪ ਜੀ ਕੀ ਅਰਦਾਸ ਚਰਨਾਂ ਕਮਲਾਂ ਪਾਸ ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ, ਸਭ ਦੇ ਕਾਰਜ ਰਾਸ। ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ। ਮਾਲ ਧਨ ਗਿਣੀ ਤੁਲ ਨ ਹੋਵਣੀ, ਜਿਤ ਸਮਨੁ ਨ ਵਿਸਰੈ। ਅੰਤ ਨ ਸਿਫਤੀ ਕਰਨੈ, ਅੰਤ ਅੰਤ ਨ ਕਰਣੈ ਦੇਨੈ, ਅੰਤ ਅੰਤ ਨ ਵੇਖਣ ਸੁਣਨੈ, ਅੰਤ ਅੰਤ ਨ ਜਾਪੈ ਕਿਆ ਮਨ ਮੰਤ, ਅੰਤ ਨ ਜਾਪੈ ਕੀਤਾ ਕਾਰ, ਅੰਤ ਨ ਜਾਪੈ ਬਾਰਾਵਾਰ। ਅੰਤ ਕਾਰਨ ਕੇਤੇ ਬਿਲ ਲਾਹੇ ਤਾਂ ਕਿ ਅੰਤ ਨ ਪਾਏ ਜਾਏ, ਇਹੋ ਅੰਤ ਨ ਜਾਣੈ ਕੋਇ। ਬਹੁਤਾ ਕਹੀਐ ਬਹੁਤਾ ਹੋਏ ਵੱਡਾ ਸਾਹਿਬ, ਉੱਚਾ ਥਾਉ ਉੱਚੇ ਉਪਰ ਉੱਚਾ ਨਾਉ, ਏਵੜ ਉੱਚਾ ਹੋਵੈ ਕੋਇ ਤਿਸ ਉੱਚੇ ਕੋ ਜਾਣੈ ਸੋਏ। ਜੇਵੜ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਬਹੁਤਾ ਕਰਮ ਲਿਖਿਆ ਨ ਜਾਏ, ਵੱਡਾ ਦਾਤਾ ਤਿਲ ਨ ਤਮਾਏ। ਕੇਤੇ ਮੰਗੇ ਜੋਧਾ ਪਾਰ, ਕੇਤੇ ਗਣਤ ਨਹੀਂ ਵਿਚਾਰ। ਕੇਤੇ ਖਪਤ ਉਠੇ ਵੇਕਾਰ, ਕੇਤੇ ਲੈ ਲੈ ਮੁਕਰ ਪਾਏ। ਕੇਤੇ ਮੂਰਖ ਖਾਈ ਖਾਏ, ਕੇਤੀ ਦੁਖ ਭੂਖ ਸਾਧ। ਲੋੜ ਹੀ ਨਹੀਂ।
ਹਾਏ ਬੇਟਾ, ਇੱਕ ਮਿੰਟ।
ਪੰਜ ਵਾਰੀ ਬੋਲਣਾ ਜੀ ਸਾਰਿਆਂ ਨੇ ਨਾਲ। ਸਤਨਾਮ ਵਾਹਿਗੁਰੂ, ਸਤਨਾਮ
ਵਾਹਿਗੁਰੂ।
ਸਤਨਾਮ
ਵਾਹਿਗੁਰੂ।
ਸਤਨਾਮ
ਵਾਹਿਗੁਰੂ।
ਸਤਨਾਮ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ। ਵਾਹਿਗੁਰੂ ਜੀ ਕੀ ਫਤਿਹ।
ਪੀਂਦਾ ਕਿ ਨਹੀਂ?
ਇੰਦਾ ਮੂੰਹ ਕਰਦਾ ਵੰਨ ਸੋਨਾ।
ਤੁਸੀਂ ਚੂਲਾ ਕਰੋ, ਚੂਲੇ ਛਕੋ।
ਇਹ ਫੜਾ ਦੇ।
ਫੜ ਲਈਏ ਇਹਨੂੰ।
ਹਾਂਜੀ, ਫੜ ਲਓ।
ਇਹਨੂੰ ਫੜ ਲਓ, ਕੋਈ ਚੁਲੇ ਨਾ ਛੱਡ।
ਕਿਵੇਂ ਤੂੰ ਵੀ ਛਕਣਾ?
ਬਾਬਾ ਜੀ, ਮੈਂ
ਐਂ ਕਰਕੇ ਕਰੀ, ਏਦਾਂ ਕਰਕੇ ਕਰੀ, ਐਂ ਕਰਕੇ।
ਪੰਜ ਚੂਲੇ ਛਕਣੇ ਆ ਤੇ ਨਾਲ ਫਤਿਹ ਬੁਲਾਉਣੀ ਹੈ। ਚਲੋ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ।
ਵਾਹਿਗੁਰੂ
ਬੇਟਾ ਨਾ ਵੰਸ਼।
ਲਿਆ ਬੱਚਾ ਮੇਰੇ ਕੋਲ ਛੱਟੇ ਮਾਰ।
ਲਓ ਜੀ, ਛਕਿਆ ਗਿਆ ਦੋਵਾਂ ਦਾ ਅੰਮ੍ਰਿਤ, Sarv ਦਾ ਵੀ ਤੇ ਸਾਡੇ ਕਾਕੂ ਦਾ ਵੀ, ਨਿੱਕੇ ਜਿਹੇ ਦਾ।
ਆਹੋ। Amrit ਛਕ ਕੇ ਹੋਰ ਕੂਕ ਸੌਂ ਗਿਆ ਵਾ ਅਗਲਾ।
ਸੋ ਸਾਡਾ Nawab ਸਿੰਘ ਹੋ ਗਿਆ 13 ਦਿਨਾਂ ਦਾ, 13 ਦਿਨਾਂ ਦਾ।
ਸਰਦਾਰ, ਸਰਦਾਰ 13 ਦਿਨਾਂ ਦਾ ਹੋ ਗਿਆ। ਹੂੰ ਹੂੰ ਉੱਠੀ। ਜਦੋਂ Amrit ਛਕਾਉਂਦੇ ਸੀ ਮੂੰਹ ਦੇਖਣਾ ਹੋਰ ਤਰ੍ਹਾਂ ਕਰੇ।
ਕੀ ਕਹਿੰਦਾ?
ਹਾਂ,
ਆ ਜੀ ਸਾਡੀ ਫਰਿੱਜ ਦਾ ਹੋ ਗਿਆ ਬਲਬ ਖਰਾਬ, ਆ ਵੇਖੋ ਕਾਲਾ ਹੋਇਆ ਪਿਆ।
ਇਹ ਉਦੋਂ ਜਦੋਂ ਤੁਸੀਂ ਆਏ ਆ ਨਾ ਬਾਉ ਨੇ ਉਦੋਂ।
ਤੁਸੀਂ ਮਗਰੋਂ ਮਗਰੋਂ ਸਾਡੇ ਸਾਰਾ ਕੁਝ ਖਰਾਬ ਕਰਤਾ।
ਨਹੀਂ ਜੀ, ਉਦੋਂ ਹੀ ਹੋਇਆ ਜਦੋਂ।
ਇਹ ਨਾ ਜੀ ਸਾਨੂੰ ਬੁਲਾਉਂਦਾ ਇੱਕ ਆਟਾ ਹੀ ਆ, ਇੱਕ ਪਿੱਛੇ ਇੱਕ ਆਟਾ ਹੀ ਆ।
ਵੇਖ ਲਓ ਜੀ, ਵੇਖ ਲਓ ਜੀ, ਵੇਖ ਲਓ।
ਨੁਕਸਾਨ ਕਰਦੇ ਹਨਾ।
ਹਾਂ,
ਆਹ ਮੈਂ ਕੱਲ ਲੈ ਕੇ ਆਇਆ ਸੀਗਾ, ਇਹਦੀ ਆ ਡੰਡੀ ਛੋਟੀ ਆ ਤੇ ਇਹ ਐ ਫਿੱਟ
ਜਦ ਫਰਿੱਜ ਹੀ ਬੰਦ ਹੋ ਜਾਂਦੀ ਸੀ, ਹੁਣ ਕਿਹੜਾ ਚੱਲਦੀ ਫਰਿੱਜ?
ਤੇ ਮੰਮੀ ਅੱਗੇ ਕਹਿੰਦੀ ਲੈ ਕੇ ਨਹੀਂ ਗਿਆ।
Short circuit.
Mummy ਕਹਿੰਦੀ ਲੈ ਕੇ ਹੀ ਨਹੀਂ ਗਿਆ।
ਤੇ ਆ ਮੈਂ ਹੁਣ ਨਵਾਂ ਲੈ ਕੇ ਆਇਆ ਬਲਬ, ਆ ਦੇਖੋ, ਆ ਦੇਖੋ ਜਮਾ
ਨਹੀਂ, ਉਹ ਉਵੇਂ ਟਾਈਟ ਸੀਗਾ।
ਹੂੰ।
ਸੇਮ ਸੇਮ ਆ ਨਾ,
ਹਾਂ, ਆ ਹੋਰ ਆ, ਉਹ ਹੋਰ ਐਲਈਡੀ ਆ।
ਬਟ ਫਿਰ ਵੀ ਉਹਦੇ ਵਾਈਟ ਜਿਹਾ ਉੱਤੇ ਲੱਗਿਆ ਐਕਸਟਰਾ।
LED ਆ ਉਹ,
ਹੂੰ ਹੂੰ।
ਹਾਂ, ਹੋਰ ਆ ਫਿਰ।
LED ਆ।
ਮਾਂ, ਉਹਦਾ ਚਾਨਣ ਵੀ ਫਿਰ ਜੇ LED ਆ, ਚਾਨਣ ਵੀ ਉਹਦੇ ਹਿਸਾਬ ਨਾਲ ਹੀ ਹੋਊਗਾ।
ਵਿੱਚ ਫਰਿੱਜ ਦੇ ਨਾ ਕੋਈ ਸ਼ੈ ਪਈ ਹੋਵੇ, ਦਿਖਦੀ ਵੀ ਨਹੀਂ।
ਇਹ ਰਾਤ ਨੂੰ ਜੀ ਇਹਨਾਂ ਨੇ ਨਾ ਕੁਝ ਕੱਢਣਾ ਹੁੰਦਾ ਸੀ, ਇਹਨਾਂ ਨੂੰ ਕੁਝ ਦਿਖਦਾ ਨਹੀਂ।
ਨਾ। ਅਸੀਂ ਫਿਰ ਫਰਿੱਜ।
ਆ ਲਓ ਜੀ, ਆ ਜਾ ਅੱਗੇ ਆਪਣੀ ਲਾਈਟ ਦੇਖੋ,
ਲਓ ਜੀ, ਹਾਂ।
ਇੰਨੀ ਬਹੁਤ ਆ, ਦੇਖਣਾ ਹੀ ਆ।
ਇਹ ਰਾਤ ਨੂੰ ਵਧੀਆ ਹੋਊਗਾ।
ਉਹਦਾ ਚਾਨਣ ਜ਼ਿਆਦਾ ਸੀ ਹਨਾ?
ਹੈਂ,
ਕਿਹਦਾ?
ਉਹਦਾ ਪਹਿਲੇ ਵਾਲੇ ਦਾ ਉਹ ਦੂਸਰਾ ਸੀ, ਫਿਰ ਇਹ LED ਆ।
ਨਹੀਂ ਨਹੀਂ, ਰਾਤ ਨੂੰ ਦੇਖੀ ਤੂੰ।
ਹਾਂ। ਅੱਛਾ। ਹਾਂ, ਇੰਨਾ ਵੀ ਲੱਗਿਆ ਹੋਵੇ ਨਾ ਫਰਿੱਜ ਸਮਾਨ ਪਿਆ ਦੇਖਦਾ ਹੋਵੇ, ਫਿਰ ਦੇਖਦਾ ਵੀ ਨਹੀਂ।
ਥੱਲੇ ਕਿੱਥੇ ਗਿਆ ਪਹਿਲਾਂ।
ਲੱਗਦਾ ਨਹੀਂ।
ਧਿਆਨ ਨਾਲ, ਧਿਆਨ ਨਾਲ, ਕੰਮ ਨਾ ਕਰਦੀ ਵਿਚਾਰੇ ਦਾ।
ਚਲੋ ਜੀ, ਆ ਦੇਖੋ ਲੱਗੀ
ਹਾਂ। ਹਾਂਜੀ ਜੀ, ਵਿਆਹ 'ਚ ਰਹਿ ਗਿਆ ਸਿਰਫ 10-11 ਦਿਨ।
ਕਿੰਨੇ ਆ ਵੀ ਲਾ ਹੈ।
ਤੇ ਇਧਰ ਅੱਜ ਕੱਪੜੇ ਸੀਨੇ ਦੇ ਗਿਆ।
10 11 ਦਿਨ।
ਇਹ ਬਿਜ਼ੀ ਬਹੁਤ ਸੀਗਾ, ਫਿਰ ਇਹਦਾ ਟਾਈਮ ਹੀ ਨਹੀਂ ਸੀ ਵਿਚਾਰੇ ਕੋਲ।
ਫਿਰ ਮੈਂ ਕਿਹਾ ਨਵੇਂ
ਮੈਂ ਜਿੱਦਣ ਉਦਣ ਗਈ ਨਾ, ਮੈਂ ਕਿਹਾ ਦੇ ਦੇ ਸੀਨੇ, ਨਾ ਜੀ, ਫਿਰ
ਮੇਰੀ ਗੱਲ
ਇਹ ਕਹਿੰਦਾ ਮੈਂ ਉੱਥੋਂ ਬਸ ਦੁਕਾਨ ਤੋਂ ਪਾ ਕੇ ਹੀ ਸਿੱਧਾ ਚੱਲ ਜਾਣਾ, ਕਹਿੰਦਾ ਸ਼ਗਨ ਤੇ।
ਕਵਾਂਗੇ, ਫਿਰ ਕਵਾਂਗੇ। ਉਹ ਦੇਖੋ ਚੜਾ ਕੇ ਲੈ ਜਾਣਾ।
ਜੀ, ਮੈਂ ਕਿਹਾ ਵੀ ਮੈਂ ਕੋਟ ਪੈਂਟ ਨਵਾਂ ਸਵਾਉਂਗਾ, ਫਿਰ ਵੀ ਉੱਥੇ ਫਿਰ ਫੇਮਸ ਬੰਦੇ ਕੋਈ ਜਾਇਂਦਾ ਜਾਣ ਕਰ ਬੰਦਾ ਕੀ ਕਹੂਗਾ, ਇਹਦੇ ਵਿਆਹ ਵਾਲਾ ਕੋਟ ਪੈਂਟ ਪਾਈ ਫਿਰਦਾ ਹੈ।
ਹੂੰ।
ਨਹੀਂ, ਤਾਂ ਕਰਕੇ ਜੀ ਮੈਂ ਨਵਾਂ ਕੋਟ ਪੈਂਟ ਸਵਾਇਆ।
ਅੱਛਾ। ਹਾਂ,
ਸ਼ੌਕ ਸ਼ੌਕ ਚ ਬਾਂਦਰ ਲੰਡਾ ਕਰ।
ਵੈਸੇ ਤਾਂ ਮੈਂ ਜੀ ਨਿੱਕਰ ਪੈਂਟ 'ਚ ਵੀ ਜਾ ਸਕਦਾ ਸੀ, ਪਰ ਹਾਂ, ਪਰ ਮੈਂ ਕਿਹਾ ਕੋਟ ਪੈਂਟ ਸਵਾਉਣਾ ਵਧੀਆ ਚੱਲਦਾ, ਚੱਲ ਸਵਾ ਲਓ।
ਕੋਈ ਵੱਡੀ ਗੱਲ ਨਹੀਂ। ਅੱਛਾ, ਠੀਕ ਹੈ।
ਚਲੋ ਚੰਗੀ ਗੱਲ ਹੈ, ਸ਼ੁਕਰ ਆ ਜੀ ਦੇ ਆਏ।
ਸ਼ੁਕਰ ਆ
ਮੰਮੀ ਨੇ
ਕੱਲ ਆਪਦੇ ਜੀਜੇ ਨੂੰ ਕਹਿੰਦਾ ਮੈਂ ਦੇ ਦੇਵਾਂ ਕੱਪੜੇ ਸੀਣੇ, ਉਹ ਕਹਿੰਦਾ ਨਹੀਂ, 10 ਕੁ ਦਿਨ ਰੁਕ ਜਾ ਹਾਲੇ ਕਹਿੰਦਾ।
ਰੱਬ ਦੀ ਘੜੀ ਨੂੰ।
ਦੀਦੀ ਕਹਿੰਦਾ 10 ਦਿਨ ਰੁਕ ਜਾ। ਮੈਂ ਕਿਹਾ ਹਾਂ, ਆਹ ਵੀ ਗੱਲ ਸਹੀ ਹੈ, 10 ਦਿਨ ਰੁਕ ਜਾਂਦੇ ਆ।
ਜਾਣਾ ਹੀ ਨਹੀਂ ਪੈਣਾ ਸੀ ਤੈਨੂੰ।
ਉਹ ਕਹਿੰਦਾ ਮੈਂ ਦੇ ਆਇਆ 9 ਤਰੀਕ ਅੱਜ, ਉਹ ਕਹਿੰਦਾ 19 ਤਰੀਕ ਨੂੰ ਮਿਲ ਜਾਣਗੇ। ਮੈਂ
ਪੱਕਾ ਕਿ
ਉਨੀ ਨੂੰ
ਕਿਹਾ ਉਹ 20 ਨੂੰ ਤਾਂ ਅਸੀਂ, ਮੈਂ ਕਿਹਾ 20 ਨੂੰ ਤਾਂ ਅਸੀਂ ਜਾਣਾ, 19 ਨੂੰ ਮਿਲਣੇ ਚਾਹੀਦੇ ਆ।
ਪਾ ਕੇ ਵੀ ਦੇਖਣੇ ਆ।
ਉਨੀ ਨੂੰ ਤਾਂ ਮੈਂ ਵੀ, ਉਹ ਵੀ ਕਹਿੰਦੀ ਸੀ ਮੇਰੇ ਵੀ ਲੈ ਆਈ ਫਿਰ।
ਆਹੋ, ਮੰਮੀ ਦੇ ਵੀ।
ਮੈਨੂੰ ਮਿਲੂਗਾ ਤਾਂ ਹੀ ਆ।
ਲੈ ਚੱਲ ਮੈਨੂੰ ਦੇ ਦੀ, ਮੈਂ ਚੱਲ ਜੂਗੀ ਦੀਦੀ ਹੁਣਾਂ ਨਾਲ।
ਸਹੀ, ਤੂੰ ਪਿੱਛੇ ਆ ਜੀ, ਠੀਕ ਆ।
ਮੈਂ ਨੀ ਜਾਂਦਾ, ਮੈਂ ਤਾਂ ਵੀ ਘਰ ਵਾਲੇ ਕੋਲ ਆਉਂਗਾ।
ਚੱਲ ਨਹੀਂ ਫਿਰ ਸਹੀ ਰਹਿ ਫੇਰ ਐਵੇਂ ਕੱਪੜਿਆਂ ਦੇ ਪੈਸੇ ਲਾਉਣੇ
ਚਲ ਠੀਕ ਹੈ ਭਾਬੀ। ਹਾਂ ਬਸ ਫਿਰ ਤੂੰ ਫਿਰ ਐਵੇਂ ਪੈਸੇ ਲਾਉਣਾ।
ਹੈ।
ਖਾ ਲਈ ਰੋਟੀ
ਹੋਰ ਚੱਕ ਦੇ ਫੱਟੇ ਅਸੀਂ ਪਕਾ ਕੇ।
Sarv ਨੇ? ਤੁਸੀਂ ਖਾ ਲਈ?
ਨਾ ਬਈ, ਅਸੀਂ ਨੀ ਦਿੱਤੀ Sarv ਨੂੰ ਰੋਟੀ ਰਾਟੀ।
ਕਿਉਂ?
ਨਾ ਬਈ, ਤੂੰ ਤਾਂ ਘਰੇ ਨਹੀਂ ਸੀ, ਅਸੀਂ ਰੋਟੀਆਂ ਦਿੱਤੀਆਂ ਨਹੀਂ।
ਕਿਉਂ ਨਹੀਂ ਦਿੱਤੀ?
ਮੈਂ ਕਿਹਾ ਆਪੇ ਤੇਰਾ ਹਸਬੈਂਡ ਦਊਗਾ ਰੋਟੀ ਤੈਨੂੰ।
ਹਸਬੈਂਡ।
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 ਹਸਬੈਂਡ ਸਾਰਿਆਂ ਨੂੰ ਪਹਿਲਾਂ ਦਿੱਤੀ ਉਹਨੂੰ ਰੋਟੀ।
ਅੱਛਾ, ਉਹ ਸੁੱਤੀ ਪਈ ਆ ਤਾਂ।
ਹਾਂ, ਸੌਂ ਗਈ ਹੋਣੀ ਆ, ਸਾਰੀ ਦਿਹਾੜੀ ਜਾਗਦੇ ਹੀ ਰਹੇ ਆ, ਪੈ ਗਈ ਹੋਣੀ ਆ।
ਠੀਕ ਆ।
ਭਾਂਡੇ ਟੰਗੀਏ। ਕੌਣ ਬੋਲਦਾ?
ਓਏ ਭੱਜੀ ਆਉਂਦੀ ਨਾ।
ਨਹੀਂ, ਕੀ ਕਹਿਣਾ ਤੂੰ ਦੱਸ।
ਹਾਥੀ ਜਾ ਕੇ ਮੈਂ ਉੱਡਿਆ ਆਉਂਦਾ।
ਨਹੀਂ, ਤੇਰੀ ਵਹੁਟੀ ਨੂੰ ਗਰਮ ਗਰਮ ਫੁਲਕੇ ਫੜਾ ਕੇ ਆਈ, ਮੈਂ ਕਿਹਾ ਫੇਰ ਬਾਅਦ 'ਚ ਠੀਕ ਹੋ ਜੂਗੀ, ਕੱਲ ਨੂੰ ਸਾਨੂੰ ਵੀ ਫੜਾਊਗੀ। ਪੁੱਛ ਉਹਨੂੰ, ਇੱਕ ਇੱਕ ਫੁਲਕਾ ਕਰਕੇ ਫੜਾ ਕੇ ਆਈ।
ਆ ਸਾਡਾ ਇੱਕ ਹੀ ਹਾਥੀ ਆ ਸਾਡੇ ਟੱਬਰ ਸਾਰੇ ਚ ਜਿਹੜਾ ਉੱਡਿਆ ਆਉਂਦਾ।
ਹਾਂ, ਤੇ ਸਾਰੇ ਸਾਰੇ ਟੱਬਰ ਟੱਬਰ ਨੂੰ ਸਾਂਭੀ ਫਿਰਦਾ ਇਹ ਹਾਥੀ, ਪੁੱਛ ਲਓ ਹਨਾ। ਵਲੌਗ 'ਚ ਤੁਸੀਂ ਦੇਖਦੇ ਆ ਨਾ, ਸਾਰੇ ਟੱਬਰ ਨੂੰ ਫੇਰ ਸਾਂਭੀ ਫਿਰਦੀ ਆ ਮੈਂ। ਹੈਂ, ਇੱਥੇ ਵੀ ਸਾਂਭੀ ਫਿਰਦੀ ਆ, ਉੱਥੇ ਵੀ ਸਾਂਭੀ ਫਿਰਦੀ ਆ।
ਇਹ ਜੀ ਧੱਕੇ ਨਾਲ ਆਈ ਆ, ਅਸੀਂ ਇਹਨੂੰ ਸੱਦਿਆ ਨਹੀਂ, ਧੱਕੇ ਨਾਲ।
ਅਗਲੇ ਨੇ ਕਹਿਣਾ ਲੈਣ ਵੀ ਤਾਂ ਤੂੰ ਹੀ ਗਿਆ ਸੀ। ਹੈਂ, ਦੱਸੀ। ਹਾਂ, ਨਾਮ ਬਣ ਗਿਆ ਬਸ।
ਤੇਰਾ ਵਲੋਗ ਬਣ ਗਿਆ ਸਾਰਾ? ਚੱਲ ਆਪਾਂ ਵਲੋਗ the and ਕਰਦੇ ਆਂ।
ਆਹੋ।
ਤੇ ਆਪਣਾ ਵਲੋਗ ਦਾ ਹੁਣ ਐਂਡ ਕਰਦੇ ਆਂ। ਇਹਨਾਂ ਦਾ ਵਲੋਗ ਦਾ ਪਤਾ ਨਹੀਂ ਐਂਡ ਹੋਇਆ ਕਿ ਨਹੀਂ ਹੋਇਆ, ਮੇਰੇ ਵਲੋਗ the and ਕਰ ਦਿੰਦੇ ਆਪਾਂ।
ਆਹੋ।
ਸੋ ਤੁਹਾਨੂੰ ਅੱਜ ਦਾ ਵਲੋਗ ਕਿਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਆਪਣਾ ਵਲੋਗ ਵਧੀਆ ਲੱਗਿਆ ਹੋਵੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਹੋਲਡ।
ਸੋ ਮਿਲਦੇ ਆਪਾਂ ਅਗਲੇ ਵਲੋਗ 'ਚ, ਤਦ ਤੱਕ ਲਈ ਧੰਨਵਾਦ, ਬਾਏ bye.
Bye bye.